ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਆ ਐਸਪੀ Abohar ਦੇ ਆਫਿਸ ਦੇ ਵਿੱਚ, ਜਿੱਥੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਸਰਦਾਰ ਗੁਰਮੀਤ ਸਿੰਘ ਜੀ, ਐਸਐਸਪੀ ਫਾਜ਼ਿਲਕਾ, ਕਿਉਂਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਨੇ 42,000 ਪ੍ਰੈਗਾਬਲਿਨ ਕੈਪਸੂਲ ਬਰਾਮਦ ਕੀਤੇ ਹੈ, ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ, ਦੋ ਮੋਟਰਸਾਈਕਲ ਬਰਾਮਦ ਕੀਤੇ, ਕਾਰ ਬਰਾਮਦ ਕੀਤੀ ਤੇ 8 ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਦੇ ਰਹੇ ਨੇ ਐਸਐਸਪੀ ਗੁਰਮੀਤ ਸਿੰਘ ਜੀ, ਗੱਲਬਾਤ ਕਰਦੇ ਹਾਂ ਕਿ ਕੀ ਮਾਮਲਾ ਦਰਜ ਕੀਤਾ ਗਿਆ ਹੈ, ਜਿਹੜੇ ਦੋਸ਼ੀ ਹੈ ਜੋ ਫੜੇ ਗਏ ਆ, ਉਹਨਾਂ ਤੋਂ ਹੋਰ ਕੀ ਰਿਕਵਰੀਆਂ ਹੋਈਆਂ।
ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਬੜਾ ਸਕਸੈਸਫੁਲ ਜਿਹੜੀ ਇਹ ਕੈਂਪੇਨ ਹੈ, ਬੜੇ ਸਕਸੈਸਫੁਲ ਵੇ ਨਾਲ ਇਹਨੂੰ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਪਬਲਿਕ ਦਾ ਕੋਆਪਰੇਸ਼ਨ, ਪੱਤਰਕਾਰਾ ਭਾਈਚਾਰੇ ਇਹਨਾਂ ਦਾ ਕੋਆਪਰੇਸ਼ਨ ਮਿਲ ਰਿਹਾ। ਉਹਦੇ as a result of that cooperation ਸਾਨੂੰ ਵਧੀਆ ਜਿਹੜੀਆਂ ਇਹਦੀਆਂ ਸਕਸੈਸ ਹੋ ਰਹੀਆਂ। ਕੱਲ੍ਹ ਸਾਡੇ ਜੁਆਇੰਟ ਇੱਕ ਆਪਰੇਸ਼ਨ ਕੀਤਾ ਸੀਗਾ CIA ਦੀ team, SHO City 1 under the supervision of DSP Sukhwinder Singh and Gurmeet Singh, ਜਿਹੜੇ ਐਸਪੀ Abohar ਨੇ। ਇਹਨਾਂ ਨੇ ਬੜਾ ਕੋਆਰਡੀਨੇਟਡ ਵੇ ਨਾਲ ਆਪਰੇਸ਼ਨ ਕੀਤਾ, ਜਿਹਦੇ ਵਿੱਚ ਕਾਫੀ ਦੇਰ ਤੋਂ ਸਾਨੂੰ ਕਿਤੇ ਸਪੈਸੀਫਿਕ ਇਨਪੁਟ ਸੀਗੀ ਵੀ ਇੱਥੇ ਪ੍ਰੀਗਾਬਲਿਨ ਦਾ ਕੰਮ ਜਿਹੜਾ ਲਾਰਜ ਕੁਆਂਟੀਟੀ ਤੇ ਜਿਹੜਾ ਹੋ ਰਿਹਾ। ਉਹਦੇ ਵਿੱਚ ਅਸੀਂ ਇਹਨੂੰ ਜਦੋਂ ਜਾ ਕੇ ਉੱਥੇ ਆਪਣੇ ਤਰੀਕੇ ਦੇ ਨਾਲ ਜਦੋਂ ਅਸੀਂ ਜਾ ਕੇ ਉੱਥੇ ਆਪਾਂ ਵੈਰੀਫਾਈ ਕੀਤਾ, ਰੇਡ ਵਗੈਰਾ ਕੀਤਾ, ਤੇ ਸਾਨੂੰ ਉੱਥੋਂ ਅਸੀਂ 8 ਬੰਦੇ ਜਿਹੜੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਕੋਲੋਂ 42,100 ਜਿਹੜੀਆਂ ਪ੍ਰੀਗਾਬਲਿਨ ਜਿਹੜੀਆਂ ਗੋਲੀਆਂ ਮਿਲੀਆਂ, ਪਲੱਸ ਜਿਹੜਾ 100 ਜਿਹੜੀ ਟਰਾਮਾਡੋਲ ਸੀਗੀ। ਤੇ ਇਸ ਤਰ੍ਹਾਂ ਇੱਕ ਵੱਡੀ ਖੇਪ ਜਿਹੜੀ ਮਿਲਣੀ, ਇੱਕ ਇਹ ਸੀਗਾ ਵੀ ਇਹ ਲਾਰਜ ਕੁਆਂਟੀਟੀ ਤੇ ਜਿਹੜੇ ਬੰਦੇ ਲਿਆ ਕੇ ਕੰਮ ਕਰ ਰਹੇ ਆ। ਜੀ। ਇਹਨਾਂ ਨੂੰ ਅਸੀਂ ਮੌਕੇ ਤੇ ਹੀ ਫੜਿਆ, ਫੜ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ। ਇਹਨਾਂ ਤੋਂ ਅਸੀਂ ਮੌਕੇ ਤੋਂ ਜਿਹੜੀ ਇੱਕ ਗੱਡੀ ਹੈ, ਇੱਕ ਕਾਰ ਕਰੋਲਾ ਹੈ, ਦੋ ਮੋਟਰਸਾਈਕਲ ਹੈ, ਇਹ ਜਿਹੜੇ ਬਰਾਮਦ ਕੀਤੇ। ਜੀ। ਇਸ ਤਰ੍ਹਾਂ ਹੀ ਕੱਲ੍ਹ ਕੋਈ 1700 ਗੋਲੀ ਖੂਹੀ ਖੇੜੇ ਵਾਲਿਆਂ ਨੇ ਪਕੜੀ ਆ। ਸੋ ਟਰਾਮਾਡੋਲ ਦੀ ਜਿਹੜੀ ਨਾ ਇਹ ਲਿਆ ਕੇ ਇਹ ਵੇਚ ਰਹੇ ਆ। ਸੋ ਅਸੀਂ ਇਹਦੇ ਵਿੱਚ ਅੱਠ ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕਰ ਲਿਆ, ਜਿਹੜੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਅਸੀਂ ਜਿਹੜੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ ਵੀ ਬੈਕਵਰਡ ਲਿੰਕੇਜ ਇਹਦੀ ਕਿੱਥੇ ਜਾਂਦੀ ਆ। ਜੀ। ਸੋ ਉਹਦੇ ਵਿੱਚ ਸਾਨੂੰ ਦੋ ਬੰਦੇ ਜਿਹੜੇ ਹੋਰ ਟਰੇਸ ਹੋਏ ਆ, ਉਹਨਾਂ ਨੂੰ ਅਸੀਂ ਜਲਦੀ ਹੀ ਇਸ ਦੇ ਵਿੱਚ ਜਿਹੜਾ ਮੁਕੱਦਮੇ 'ਚ ਉਹਨਾਂ ਨੂੰ ਪੁੱਛਗਿੱਛ ਕਰਾਂਗੇ। ਜੀ। ਕਰਕੇ ਫਿਰ ਅਸੀਂ ਜਾਵਾਂਗੇ ਬੈਕਵਰਡ ਵੀ ਇਹ ਕਿਹੜੀ ਫੈਕਟਰੀ ਤੋਂ ਆਈ ਆ, ਉੱਥੇ ਜਾ ਕੇ ਅਸੀਂ ਜੋ ਜਿਹੜਾ ਵੀ ਇਹਦੇ ਵਿੱਚ ਜਿਹੜਾ ਦੋਸ਼ੀ ਹੋਇਆ, ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਾਂਗੇ।
ਸਰ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀਗੇ, ਕੋਈ ਪਤਾ ਲੱਗਿਆ?
ਇਹ ਪੁੱਛਗਿੱਛ ਚੱਲਦੀ ਹੈ, ਮਤਲਬ ਕਾਫੀ ਦੇਰ ਤੋਂ ਕਰ ਰਹੇ ਕੰਮ ਹੈ ਨਾ।
ਜੀ, ਕੋਈ ਪਹਿਲਾਂ ਤੇ ਮੁਕੱਦਮੇ ਦਰਜ
ਸ਼ਾਮਲ ਹੈ ਇਹਦੇ ਵਿੱਚ?
ਇਹਦੇ ਵਿੱਚ ਜਿਹੜੇ ਕੱਲ ਬੰਦੇ ਫੜੇ ਆ, ਇਹਦੇ ਵਿੱਚ ਇਹ ਕੋਲ ਅਜੇ ਤੱਕ ਧਿਆਨ ਨਹੀਂ ਆਈ, ਲੇਕਿਨ ਆਪਾਂ ਤੋਂ ਅਜੇ ਤੱਕ ਪੁੱਛਗਿੱਛ ਚੱਲਦੀ, ਇਹਨਾਂ ਦਾ ਰਿਮਾਂਡ ਤੇ ਆ।
ਹਾਂਜੀ ਹਾਂਜੀ,
ਤੇ ਸਾਡੀ ਜਿਹੜੀ ਪੁੱਛਗਿੱਛ ਦੇ ਦੌਰਾਨ ਹੀ ਜਿਹੜਾ ਕੋਈ ਨੈਕਸਟ ਜਿਹੜਾ ਸਾਡਾ ਹੁਣ ਮੇਨ ਮਕਸਦ ਹੈ ਜਿਹੜਾ ਵੀ ਉਹ ਅਗਲੇ ਬੰਦਿਆਂ ਤੱਕ ਪਹੁੰਚ ਕੇ ਤੇ ਆਪਾਂ ਸੋਰਸ ਤੱਕ ਜਾਣਾ ਵੀ ਉਹ ਕਿੱਥੋਂ ਆ ਰਿਹਾ, ਕਿਵੇਂ ਇੰਨੀ ਬਲਕ ਕੁਆਂਟੀਟੀ ਦੇ ਵਿੱਚ ਜਿਹੜਾ ਇਹਨਾਂ ਨੂੰ ਉਹ ਇਹ ਮੈਡੀਸਨ ਜਿਹੜੀ ਨਸ਼ੀਲੀਆਂ ਗੋਲੀਆਂ ਦੇ ਰਿਹਾ ਉਹ।
ਜੀ ਸਰ, ਇਹਨਾਂ ਤੇ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੇ?
ਹਾਂ, ਇਹਨਾਂ ਦੇ ਜਿਹੜੇ ਤਿੰਨ ਬੰਦੇ ਆ, ਇੱਕ ਆਕਾਸ਼ ਉਰਫ ਸੁੱਖਾ ਵਾ, ਇਹਦੇ ਤੇ 452 324 ਦਾ ਇਹ ਵੀ ਸਿਟੀ 1 ਚ ਮੁਕੱਦਮਾ ਦਰਜ ਹੈ। ਇੱਕ ਹੋਰ ਹੈ ਇੱਕ ਰਾਹੁਲ ਹੈ, ਇਹਦੇ ਖਿਲਾਫ ਵੀ ਮੁਕੱਦਮਾ ਦਰਜ ਹੈ। ਸੋ ਇੱਕ ਦੇ ਖਿਲਾਫ ਗੈਂਬਲਿੰਗ ਦਾ ਵਾ। ਇੱਦਾਂ ਕਰਕੇ ਤਿੰਨ ਮੁਕੱਦਮੇ ਇਹਨਾਂ ਦੇ ਖਿਲਾਫ ਜਿਹੜੇ ਦਰਜ ਨੇ।
ਸਰ, ਇਹਨਾਂ ਦੇ ਵਿੱਚ ਵਿਸ਼ੇਸ਼ ਯੋਗਦਾਨ ਕਿਹਨਾਂ ਦਾ ਰਿਹਾ ਜਿਹੜਾ ਕਿ ਮੇਨ ਜਿਹੜਾ ਇਸ ਕਾਰਵਾਈ ਦੇ ਵਿੱਚ ਜੀ?
ਵੇਖੋ, ਇਹਦੇ 'ਚ ਜੁਆਇੰਟ ਹੀ ਹੁੰਦੇ ਐਫਰਟਸ, ਕਿਤੋਂ ਇਨਪੁਟ ਹੁੰਦੀ ਹੈ ਉਹਨੂੰ ਜੁਆਇੰਟਲੀ ਡਿਵੈਲਪ ਕਰੀਦਾ, ਡਿਵੈਲਪ ਕਰਨ ਤੋਂ ਬਾਅਦ ਫਿਰ ਉੱਤੇ ਉਹਨੂੰ ਆਪਾਂ ਉਹਨੂੰ ਉੱਤੇ ਐਕਸ਼ਨ ਕਰੀਦਾ, ਫਿਰ ਇਹ ਸਾਰਾ ਜੁਆਇੰਟ ਹੀ ਕ੍ਰੈਡਿਟ ਆ ਸਾਰਿਆਂ ਦਾ ਇਹਦਾ।
ਠੀਕ ਹੈ।
ਕਿ ਉੱਥੇ ਆਪਣੇ ਤਰੀਕੇ ਦੇ ਨਾਲ ਜਦੋਂ ਅਸੀਂ ਜਾ ਕੇ ਉੱਥੇ ਆਪਾਂ ਵੈਰੀਫਾਈ ਕੀਤਾ, ਰੇਡ ਵਗੈਰਾ ਕੀਤਾ, ਤੇ ਸਾਨੂੰ ਉੱਥੋਂ ਅਸੀਂ 8 ਬੰਦੇ ਜਿਹੜੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਕੋਲੋਂ 42,100 ਜਿਹੜੀਆਂ ਪ੍ਰੀ ਗਾਬਲਿਨ ਜਿਹੜੀਆਂ ਗੋਲੀਆਂ ਮਿਲੀਆਂ, ਪਲੱਸ ਜਿਹੜਾ 100 ਜਿਹੜੀ ਟਰਾਮਾਡੋਲ ਸੀਗੀ। ਤੇ ਇਸ ਤਰ੍ਹਾਂ ਇੱਕ ਵੱਡੀ ਖੇਪ ਜਿਹੜੀ ਮਿਲਣੀ, ਇੱਕ ਇਹ ਸੀਗਾ ਵੀ ਇਹ ਲਾਰਜ ਕੁਆਂਟੀਟੀ ਤੇ ਜਿਹੜੇ ਬੰਦੇ ਲਿਆ ਕੇ ਕੰਮ ਕਰ ਰਹੇ ਆ, ਇਹਨਾਂ ਨੂੰ ਅਸੀਂ ਮੌਕੇ ਤੇ ਹੀ ਫੜਿਆ, ਫੜ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ। ਇਹਨਾਂ ਤੋਂ ਅਸੀਂ ਮੌਕੇ ਤੋਂ ਜਿਹੜੀ ਇੱਕ ਗੱਡੀ ਹੈ, ਇੱਕ ਕਾਰ ਕਰੋਲਾ ਹੈ, ਦੋ ਮੋਟਰਸਾਈਕਲ ਹੈ, ਇਹ ਜਿਹੜੇ ਬਰਾਮਦ ਕੀਤੇ। ਇਸ ਤਰ੍ਹਾਂ ਹੀ ਕੱਲ ਕੋਈ 1700 ਗੋਲੀ ਖੂਹੀ ਖੇੜੇ ਵਾਲਿਆਂ ਨੇ ਪਕੜੀ ਹੈ। ਸੋ ਟਰਾਮਾਡੋਲ ਦੀ ਜਿਹੜੀ ਨਾ ਇਹ ਲਿਆ ਕੇ ਇਹ ਵੇਚ ਰਹੇ ਆ। ਸੋ ਸਾਨੂੰ ਅਸੀਂ ਇਹਦੇ ਵਿੱਚ 8 ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕਰ ਲਿਆ, ਜਿਹੜੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਅਸੀਂ ਜਿਹੜੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ ਵੀ ਬੈਕਵਰਡ ਲਿੰਕੇਜ ਦੀ ਕਿੱਥੇ ਜਾਂਦੀ ਆ। ਸੋ ਉਹਦੇ ਵਿੱਚ ਸਾਨੂੰ ਦੋ ਬੰਦੇ ਜਿਹੜੇ ਹੋਰ ਟਰੇਸ ਹੋਏ ਆ, ਉਹਨਾਂ ਨੂੰ ਅਸੀਂ ਜਲਦੀ ਹੀ ਇਸ ਦੇ ਵਿੱਚ ਜਿਹੜਾ ਮੁਕੱਦਮੇ 'ਚ ਉਹਨਾਂ ਨੂੰ ਪੁੱਛਗਿੱਛ ਕਰਾਂਗੇ, ਕਰਕੇ ਫਿਰ ਅਸੀਂ ਜਾਵਾਂਗੇ ਬੈਕਵਰਡ ਵੀ ਇਹ ਕਿਹੜੀ ਫੈਕਟਰੀ ਤੋਂ ਆਈ ਆ, ਉੱਥੇ ਜਾ ਕੇ ਅਸੀਂ ਜੋ ਜਿਹੜਾ ਵੀ ਇਹਦੇ ਵਿੱਚ ਜਿਹੜਾ ਦੋਸ਼ੀ ਹੋਇਆ ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਾਂਗੇ।
ਸਰ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀਗੇ, ਕੋਈ ਪਤਾ ਲੱਗਿਆ?
ਇਹ ਪੁੱਛਗਿੱਛ ਚੱਲ ਰਹੀ ਹੈ, ਮਤਲਬ ਕਾਫੀ ਦੇਰ ਤੋਂ ਕਰ ਰਹੇ ਕੰਮ ਹੈ ਨਾ।
ਜੀ। ਕੋਈ ਪਹਿਲਾਂ ਤੇ ਮੁਕੱਦਮੇ ਦਰਜ?
ਸਰ, ਸਰਪੰਚ ਦਾ ਬੇਟਾ ਵੀ ਸ਼ਾਮਲ ਹੈ ਇਹਦੇ ਵਿੱਚ।
ਇਹਦੇ ਵਿੱਚ ਜਿਹੜੇ ਕੱਲ ਬੰਦੇ ਫੜੇ ਆ, ਇਹਦੇ ਵਿੱਚ ਇਹ ਕੋਲ ਅਜੇ ਤੱਕ ਧਿਆਨ ਨਹੀਂ ਆਈ, ਲੇਕਿਨ ਆਪਾਂ ਤੋਂ ਅਜੇ ਤੱਕ ਪੁੱਛਗਿੱਛ ਚੱਲਦੀ, ਇਹਨਾਂ ਦਾ ਰਿਮਾਂਡ ਤੇ ਆ।
ਹਾਂਜੀ ਹਾਂਜੀ,
ਤੇ ਸਾਡੀ ਜਿਹੜੀ ਪੁੱਛਗਿੱਛ ਦੇ ਦੌਰਾਨ ਹੀ ਜਿਹੜਾ ਕੋਈ ਨੈਕਸਟ ਜਿਹੜਾ ਸਾਡਾ ਹੁਣ ਮੇਨ ਮਕਸਦ ਹੈ ਜਿਹੜਾ ਵੀ ਉਹ ਅਗਲੇ ਬੰਦਿਆਂ ਤੱਕ ਪਹੁੰਚ ਕੇ ਤੇ ਆਪਾਂ ਸੋਰਸ ਤੱਕ ਜਾਣਾ ਵੀ ਉਹ ਕਿੱਥੋਂ ਆ ਰਿਹਾ, ਕਿਵੇਂ ਇੰਨੀ ਬਲਕ ਕੁਆਂਟੀਟੀ ਦੇ ਵਿੱਚ ਜਿਹੜਾ ਇਹਨਾਂ ਨੂੰ ਉਹ ਇਹ ਮੈਡੀਸਨ ਜਿਹੜੀ ਨਸ਼ੀਲੀਆਂ ਗੋਲੀਆਂ ਦੇ ਰਿਹਾ ਉਹ।
ਜੀ ਸਰ, ਇਹਨਾਂ ਤੇ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੇ?
ਹਾਂ, ਇਹਨਾਂ ਦੇ ਜਿਹੜੇ ਤਿੰਨ ਬੰਦੇ ਆ, ਇੱਕ ਆਕਾਸ਼ ਉਰਫ ਸੁੱਖਾ ਵਾ, ਇਹਦੇ ਤੇ 452 324 ਦਾ ਇਹ ਵੀ ਸਿਟੀ 1 ਚ ਮੁਕੱਦਮਾ ਦਰਜ ਹੈ। ਇੱਕ ਹੋਰ ਹੈ ਇੱਕ ਰਾਹੁਲ ਹੈ, ਇਹਦੇ ਖਿਲਾਫ ਵੀ ਮੁਕੱਦਮਾ ਦਰਜ ਹੈ। ਸੋ ਇੱਕ ਦੇ ਖਿਲਾਫ ਗੈਂਬਲਿੰਗ ਦਾ ਵਾ। ਇਹਨਾਂ ਦੇ ਤਿੰਨ ਮੁਕੱਦਮੇ ਇਹਨਾਂ ਦੇ ਖਿਲਾਫ ਜਿਹੜੇ ਦਰਜ ਨੇ।
ਸਰ, ਇਹਨਾਂ ਦੇ ਵਿੱਚ ਵਿਸ਼ੇਸ਼ ਯੋਗਦਾਨ ਕਿਹਨਾਂ ਦਾ ਰਿਹਾ, ਜਿਹੜਾ ਕਿ ਮੇਨ ਜਿਹੜਾ ਹੈ ਇਸ ਕਾਰਵਾਈ ਦੇ ਵਿੱਚ ਜੀ?
ਵੇਖੋ, ਇਹਦੇ 'ਚ ਜੁਆਇੰਟ ਹੀ ਹੁੰਦੇ ਐਫਰਟਸ। ਕਿਤੋਂ ਇਨਪੁਟ ਹੁੰਦੀ ਹੈ, ਉਹਨੂੰ ਜੁਆਇੰਟਲੀ ਡਿਵੈਲਪ ਕਰੀਦਾ, ਡਿਵੈਲਪ ਕਰਨ ਤੋਂ ਬਾਅਦ ਫਿਰ ਉੱਤੇ ਉਹਨੂੰ ਆਪਾਂ ਉਹਨੂੰ ਉੱਤੇ ਐਕਸ਼ਨ ਕਰੀਦਾ। ਫਿਰ ਇਹ ਸਾਰਾ ਜੁਆਇੰਟ ਹੀ ਕ੍ਰੈਡਿਟ ਆ ਸਾਰਿਆਂ ਦਾ ਇਹਦਾ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਆ ਐਸਪੀ Abohar ਦੇ ਆਫਿਸ ਦੇ ਵਿੱਚ, ਜਿੱਥੇ ਪ੍ਰੈਸ ਕਾਨਫਰੰਸ ਕਰ ਰਹੇ ਨੇ ਸਰਦਾਰ ਗੁਰਮੀਤ ਸਿੰਘ ਜੀ, ਐਸਐਸਪੀ ਫਾਜ਼ਿਲਕਾ, ਕਿਉਂਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ। ਪੁਲਿਸ ਨੇ 42,000 ਪ੍ਰੈਗਾਬਲਿਨ ਕੈਪਸੂਲ ਬਰਾਮਦ ਕੀਤੇ ਹੈ, ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ, ਦੋ ਮੋਟਰਸਾਈਕਲ ਬਰਾਮਦ ਕੀਤੇ, ਕਾਰ ਬਰਾਮਦ ਕੀਤੀ ਤੇ 8 ਲੋਕਾਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਦੇ ਰਹੇ ਨੇ ਐਸਐਸਪੀ ਗੁਰਮੀਤ ਸਿੰਘ ਜੀ, ਗੱਲਬਾਤ ਕਰਦੇ ਹਾਂ ਕਿ ਕੀ ਮਾਮਲਾ ਦਰਜ ਕੀਤਾ ਗਿਆ ਹੈ, ਜਿਹੜੇ ਦੋਸ਼ੀ ਹੈ ਜੋ ਫੜੇ ਗਏ ਆ, ਉਹਨਾਂ ਤੋਂ ਹੋਰ ਕੀ ਰਿਕਵਰੀਆਂ ਹੋਈਆਂ।
ਫਾਜ਼ਿਲਕਾ ਪੁਲਿਸ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਬੜਾ ਸਕਸੈਸਫੁਲ ਜਿਹੜੀ ਇਹ ਕੰਪੇਨ ਹੈ, ਬੜੇ ਸਕਸੈਸਫੁਲ ਵੇ ਨਾਲ ਇਹਨੂੰ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਪਬਲਿਕ ਦਾ ਕੋਆਪਰੇਸ਼ਨ, ਪੱਤਰਕਾਰਾ ਭਾਈਚਾਰੇ ਇਹਨਾਂ ਦਾ ਕੋਆਪਰੇਸ਼ਨ ਮਿਲ ਰਿਹਾ। ਉਹਦੇ as a result of that cooperation ਸਾਨੂੰ ਵਧੀਆ ਜਿਹੜੀਆਂ ਇਹਦੀਆਂ ਸਕਸੈਸ ਹੋ ਰਹੀਆਂ। ਕੱਲ ਸਾਡੇ ਜੁਆਇੰਟ ਇੱਕ ਆਪਰੇਸ਼ਨ ਕੀਤਾ ਸੀਗਾ CI ਦੀ team, SHO City 1 under the supervision of DSP Sukhwinder Singh and Gurmeet Singh, ਜਿਹੜੇ ਐਸਪੀ Abohar ਨੇ। ਇਹਨਾਂ ਨੇ ਬੜਾ ਕੋਆਰਡੀਨੇਟਡ ਵੇ ਨਾਲ ਆਪਰੇਸ਼ਨ ਕੀਤਾ, ਜਿਹਦੇ ਵਿੱਚ ਕਾਫੀ ਦੇਰ ਤੋਂ ਸਾਨੂੰ ਕਿਤੇ ਸਪੈਸੀਫਿਕ ਇਨਪੁਟ ਸੀਗੀ ਵੀ ਇੱਥੇ ਪ੍ਰੀ ਗਾਬਲਿਨ ਦਾ ਕੰਮ ਜਿਹੜਾ ਲਾਰਜ ਕੁਆਂਟੀਟੀ ਤੇ ਜਿਹੜਾ ਹੋ ਰਿਹਾ। ਉਹਦੇ ਵਿੱਚ ਅਸੀਂ ਇਹਨੂੰ ਜਦੋਂ ਜਾ ਕੇ ਉੱਥੇ ਆਪਣੇ ਤਰੀਕੇ ਦੇ ਨਾਲ ਜਦੋਂ ਅਸੀਂ ਜਾ ਕੇ ਉੱਥੇ ਆਪਾਂ ਵੈਰੀਫਾਈ ਕੀਤਾ, ਰੇਡ ਵਗੈਰਾ ਕੀਤਾ, ਤੇ ਸਾਨੂੰ ਉੱਥੋਂ ਅਸੀਂ 8 ਬੰਦੇ ਜਿਹੜੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਕੋਲੋਂ 42,100 ਜਿਹੜੀਆਂ ਪ੍ਰੀ ਗਾਬਲਿਨ ਜਿਹੜੀਆਂ ਗੋਲੀਆਂ ਮਿਲੀਆਂ, ਪਲੱਸ ਜਿਹੜਾ 100 ਜਿਹੜੀ ਟਰਾਮਾਡੋਲ ਸੀਗੀ। ਤੇ ਇਸ ਤਰ੍ਹਾਂ ਇੱਕ ਵੱਡੀ ਖੇਪ ਜਿਹੜੀ ਮਿਲਣੀ, ਇੱਕ ਇਹ ਸੀਗਾ ਵੀ ਇਹ ਲਾਰਜ ਕੁਆਂਟੀਟੀ ਤੇ ਜਿਹੜੇ ਬੰਦੇ ਲਿਆ ਕੇ ਕੰਮ ਕਰ ਰਹੇ ਆ।
ਜੀ।
ਇਹਨਾਂ ਨੂੰ ਅਸੀਂ ਮੌਕੇ ਤੇ ਹੀ ਫੜਿਆ, ਫੜ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ। ਇਹਨਾਂ ਤੋਂ ਅਸੀਂ ਮੌਕੇ ਤੋਂ ਜਿਹੜੀ ਇੱਕ ਗੱਡੀ ਹੈ, ਇੱਕ ਕਾਰ ਕਰੋਲਾ ਹੈ, ਦੋ ਮੋਟਰਸਾਈਕਲ ਹੈ, ਇਹ ਜਿਹੜੇ ਬਰਾਮਦ ਕੀਤੇ।
ਜੀ।
ਇਸ ਤਰ੍ਹਾਂ ਹੀ ਕੱਲ ਕੋਈ 1700 ਗੋਲੀ ਖੂਹੀ ਖੇੜੇ ਵਾਲਿਆਂ ਨੇ ਪਕੜੀ ਆ। ਸੋ ਟਰਾਮਾਡੋਲ ਦੀ ਜਿਹੜੀ ਨਾ ਇਹ ਲਿਆ ਕੇ ਇਹ ਵੇਚ ਰਹੇ ਆ। ਸੋ ਸਾਨੂੰ ਅਸੀਂ ਇਹਦੇ ਵਿੱਚ 8 ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕਰ ਲਿਆ, ਜਿਹੜੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਅਸੀਂ ਜਿਹੜੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ ਵੀ ਬੈਕਵਰਡ ਲਿੰਕੇਜ ਦੀ ਕਿੱਥੇ ਜਾਂਦੀ ਆ।
ਜੀ।
ਸੋ ਉਹਦੇ ਵਿੱਚ ਸਾਨੂੰ ਦੋ ਬੰਦੇ ਜਿਹੜੇ ਹੋਰ ਟਰੇਸ ਹੋਏ ਆ, ਉਹਨਾਂ ਨੂੰ ਅਸੀਂ ਜਲਦੀ ਹੀ ਇਸ ਦੇ ਵਿੱਚ ਜਿਹੜਾ ਮੁਕੱਦਮੇ 'ਚ ਉਹਨਾਂ ਨੂੰ ਪੁੱਛਗਿੱਛ ਕਰਾਂਗੇ। ਕਰਕੇ ਫਿਰ ਅਸੀਂ ਜਾਵਾਂਗੇ ਬੈਕਵਰਡ ਵੀ ਇਹ ਕਿਹੜੀ ਫੈਕਟਰੀ ਤੋਂ ਆਈ ਆ।
ਉੱਥੇ ਜਾ ਕੇ ਅਸੀਂ ਜੋ ਜਿਹੜਾ ਵੀ ਇਹਦੇ ਵਿੱਚ ਜਿਹੜਾ ਦੋਸ਼ੀ ਹੋਇਆ, ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਾਂਗੇ।
ਸਰ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀਗੇ, ਕੋਈ ਪਤਾ ਲੱਗਿਆ?
ਇਹ ਪੁੱਛਗਿੱਛ ਚੱਲਦੀ ਹੈ, ਮਤਲਬ ਕਾਫੀ ਦੇਰ ਤੋਂ ਕਰ ਰਹੇ ਕੰਮ ਹੈ ਨਾ।
ਜੀ, ਕੋਈ ਪਹਿਲਾਂ ਤੇ ਮੁਕੱਦਮੇ ਦਰਜ
ਸ਼ਾਮਲ ਇਹਦੇ ਵਿੱਚ?
ਇਹਦੇ ਵਿੱਚ ਜਿਹੜੇ ਕੱਲ ਬੰਦੇ ਫੜੇ ਆ?
ਹਾਂਜੀ ਹਾਂਜੀ।
ਇਹਦੇ ਵਿੱਚ ਇਹ ਕੋਲ ਅਜੇ ਤੱਕ ਧਿਆਨ ਨਹੀਂ ਆਈ, ਲੇਕਿਨ ਆਪਾਂ ਜੋ ਅਜੇ ਤੱਕ ਪੁੱਛਗਿੱਛ ਚੱਲਦੀ, ਇਹਨਾਂ ਦਾ ਰਿਮਾਂਡ ਤੇ ਆ। ਤੇ ਸਾਡੀ ਜਿਹੜੀ ਪੁੱਛਗਿੱਛ ਦੇ ਦੌਰਾਨ ਹੀ ਜਿਹੜਾ ਕੋਈ ਨੈਕਸਟ ਜਿਹੜਾ ਸਾਡਾ ਹੁਣ ਮੇਨ ਮਕਸਦ ਹੈ ਜਿਹੜਾ ਵੀ ਉਹ ਅਗਲੇ ਬੰਦਿਆਂ ਤੱਕ ਪਹੁੰਚ ਕੇ ਤੇ ਆਪਾਂ ਸੋਰਸ ਤੱਕ ਜਾਣਾ ਵੀ ਉਹ ਕਿੱਥੋਂ ਆ ਰਿਹਾ, ਕਿਵੇਂ ਇੰਨੀ ਬਲਕ ਕੁਆਂਟੀਟੀ ਦੇ ਵਿੱਚ ਜਿਹੜਾ ਇਹਨਾਂ ਨੂੰ ਉਹ ਇਹ ਮੈਡੀਸਨ ਜਿਹੜੀ ਨਸ਼ੀਲੀਆਂ ਗੋਲੀਆਂ ਦੇ ਰਿਹਾ ਉਹ।
ਜੀ ਸਰ, ਇਹਨਾਂ ਤੇ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੇ?
ਹਾਂ, ਇਹਨਾਂ ਦੇ ਜਿਹੜੇ ਤਿੰਨ ਬੰਦੇ ਆ, ਇੱਕ ਆਕਾਸ਼ ਉਰਫ ਸੁੱਖਾ ਵਾ, ਇਹਦੇ ਤੇ 452 324 ਦਾ ਇਹ ਵੀ ਸਿਟੀ 1 ਚ ਮੁਕੱਦਮਾ ਦਰਜ ਹੈ। ਇੱਕ ਹੋਰ ਹੈ ਇੱਕ ਰਾਹੁਲ ਹੈ, ਇਹਦੇ ਖਿਲਾਫ ਵੀ ਮੁਕੱਦਮਾ ਦਰਜ ਹੈ। ਸੋ ਇੱਕ ਦੇ ਖਿਲਾਫ ਗੈਂਬਲਿੰਗ ਦਾ ਵਾ। ਇਹਨਾਂ ਕਰੇ ਤਿੰਨ ਮੁਕੱਦਮੇ ਇਹਨਾਂ ਦੇ ਖਿਲਾਫ ਜਿਹੜੇ ਦਰਜ ਨੇ।
ਸਰ, ਇਹਨਾਂ ਦੇ ਵਿੱਚ ਵਿਸ਼ੇਸ਼ ਯੋਗਦਾਨ ਕਿਹਨਾਂ ਦਾ ਰਿਹਾ, ਜਿਹੜਾ ਕਿ ਮੇਨ ਜਿਹੜਾ ਇਸ ਕਾਰਵਾਈ ਦੇ ਵਿੱਚ ਜੀ?
ਵੇਖੋ, ਇਹਦੇ 'ਚ ਜੁਆਇੰਟ ਹੀ ਹੁੰਦੇ ਐਫਰਟਸ। ਕਿਤੋਂ ਇਨਪੁਟ ਹੁੰਦੀ ਹੈ, ਉਹਨੂੰ ਜੁਆਇੰਟਲੀ ਡਿਵੈਲਪ ਕਰੀਦਾ, ਡਿਵੈਲਪ ਕਰਨ ਤੋਂ ਬਾਅਦ ਫਿਰ ਉੱਤੇ ਉਹਨੂੰ ਆਪਾਂ ਉਹਨੂੰ ਉੱਤੇ ਐਕਸ਼ਨ ਕਰੀਦਾ। ਫਿਰ ਇਹ ਸਾਰਾ ਜੁਆਇੰਟ ਹੀ ਕ੍ਰੈਡਿਟ ਆ ਸਾਰਿਆਂ ਦਾ ਇਹਦਾ।
ਠੀਕ ਹੈ।
ਕਿ ਉੱਥੇ ਆਪਣੇ ਤਰੀਕੇ ਦੇ ਨਾਲ ਜਦੋਂ ਅਸੀਂ ਜਾ ਕੇ ਉੱਥੇ ਆਪਾਂ ਵੈਰੀਫਾਈ ਕੀਤਾ, ਰੇਡ ਵਗੈਰਾ ਕੀਤਾ, ਤੇ ਸਾਨੂੰ ਉੱਥੋਂ ਅਸੀਂ 8 ਬੰਦੇ ਜਿਹੜੇ ਰਾਉਂਡ ਅਪ ਕੀਤੇ, ਜਿਨ੍ਹਾਂ ਦੇ ਕੋਲੋਂ 42,100 ਜਿਹੜੀਆਂ ਪ੍ਰੀ ਗਾਬਲਿਨ ਜਿਹੜੀਆਂ ਗੋਲੀਆਂ ਮਿਲੀਆਂ, ਪਲੱਸ ਜਿਹੜਾ 100 ਜਿਹੜੀ ਟਰਾਮਾਡੋਲ ਸੀਗੀ। ਤੇ ਇਸ ਤਰ੍ਹਾਂ ਇੱਕ ਵੱਡੀ ਖੇਪ ਜਿਹੜੀ ਮਿਲਣੀ, ਇੱਕ ਇਹ ਸੀਗਾ ਵੀ ਇਹ ਲਾਰਜ ਕੁਆਂਟੀਟੀ ਤੇ ਜਿਹੜੇ ਬੰਦੇ ਲਿਆ ਕੇ ਕੰਮ ਕਰ ਰਹੇ ਆ। ਇਹਨਾਂ ਨੂੰ ਅਸੀਂ ਮੌਕੇ ਤੇ ਹੀ ਫੜਿਆ, ਫੜ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਹੈ। ਇਹਨਾਂ ਤੋਂ ਅਸੀਂ ਮੌਕੇ ਤੋਂ ਜਿਹੜੀ ਇੱਕ ਗੱਡੀ ਹੈ, ਇੱਕ ਕਾਰ ਕਰੋਲਾ ਹੈ, ਦੋ ਮੋਟਰਸਾਈਕਲ ਹੈ, ਇਹ ਜਿਹੜੇ ਬਰਾਮਦ ਕੀਤੇ। ਇਸ ਤਰ੍ਹਾਂ ਹੀ ਕੱਲ ਕੋਈ 1700 ਗੋਲੀ ਖੂਹੀ ਖੇੜੇ ਵਾਲਿਆਂ ਨੇ ਪਕੜੀ ਹੈ। ਸੋ ਟਰਾਮਾਡੋਲ ਦੀ ਜਿਹੜੀ ਨਾ ਇਹ ਲਿਆ ਕੇ ਇਹ ਵੇਚ ਰਹੇ ਆ। ਸੋ ਅਸੀਂ ਇਹਦੇ ਵਿੱਚ 8 ਬੰਦਿਆਂ ਨੂੰ ਜਿਹੜਾ ਰਾਉਂਡ ਅਪ ਕਰ ਲਿਆ, ਜਿਹੜੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਅਸੀਂ ਜਿਹੜੀ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ ਵੀ ਬੈਕਵਰਡ ਲਿੰਕੇਜ ਇਹਦੀ ਕਿੱਥੇ ਜਾਂਦੀ ਆ। ਸੋ ਉਹਦੇ ਵਿੱਚ ਸਾਨੂੰ ਦੋ ਬੰਦੇ ਜਿਹੜੇ ਹੋਰ ਟਰੇਸ ਹੋਏ ਆ, ਉਹਨਾਂ ਨੂੰ ਅਸੀਂ ਜਲਦੀ ਹੀ ਇਸ ਦੇ ਵਿੱਚ ਜਿਹੜਾ ਮੁਕੱਦਮੇ 'ਚ ਉਹਨਾਂ ਨੂੰ ਪੁੱਛਗਿੱਛ ਕਰਾਂਗੇ, ਕਰਕੇ ਫਿਰ ਅਸੀਂ ਜਾਵਾਂਗੇ ਬੈਕਵਰਡ ਵੀ ਇਹ ਕਿਹੜੀ ਫੈਕਟਰੀ ਤੋਂ ਆਈ ਆ। ਉੱਥੇ ਜਾ ਕੇ ਅਸੀਂ ਜੋ ਜਿਹੜਾ ਵੀ ਇਹਦੇ ਵਿੱਚ ਜਿਹੜਾ ਦੋਸ਼ੀ ਹੋਇਆ, ਉਹਦੇ ਖਿਲਾਫ ਅਸੀਂ ਜਿਹੜੀ ਉਹ ਕਾਰਵਾਈ ਕਰਾਂਗੇ।
ਸਰ, ਕਿੰਨੇ ਸਮੇਂ ਤੋਂ ਕੰਮ ਕਰ ਰਹੇ ਸੀਗੇ, ਕੋਈ ਪਤਾ ਲੱਗਿਆ?
ਇਹ ਪੁੱਛਗਿੱਛ ਚੱਲਦੀ ਹੈ, ਮਤਲਬ ਕਾਫੀ ਦੇਰ ਤੋਂ ਕਰ ਰਹੇ ਕੰਮ ਹੈ ਨਾ।
ਜੀ, ਕੋਈ ਪਹਿਲਾਂ ਤੇ ਮੁਕੱਦਮੇ ਦਰਜ
ਸ਼ਾਮਲ ਇਹਦੇ ਵਿੱਚ?
ਇਹਦੇ ਵਿੱਚ ਜਿਹੜੇ ਕੱਲ ਬੰਦੇ ਫੜੇ ਆ?
ਹਾਂਜੀ ਹਾਂਜੀ।
ਇਹਦੇ ਵਿੱਚ ਇਹ ਕੋਲ ਅਜੇ ਤੱਕ ਧਿਆਨ ਨਹੀਂ ਆਈ, ਲੇਕਿਨ ਆਪਾਂ ਜੋ ਅਜੇ ਤੱਕ ਪੁੱਛਗਿੱਛ ਚੱਲਦੀ, ਇਹਨਾਂ ਦਾ ਰਿਮਾਂਡ ਤੇ ਆ। ਤੇ ਸਾਡੀ ਜਿਹੜੀ ਪੁੱਛਗਿੱਛ ਦੇ ਦੌਰਾਨ ਹੀ ਜਿਹੜਾ ਕੋਈ ਨੈਕਸਟ ਜਿਹੜਾ ਸਾਡਾ ਹੁਣ ਮੇਨ ਮਕਸਦ ਹੈ ਜਿਹੜਾ ਵੀ ਉਹ ਅਗਲੇ ਬੰਦਿਆਂ ਤੱਕ ਪਹੁੰਚ ਕੇ ਤੇ ਆਪਾਂ ਸੋਰਸ ਤੱਕ ਜਾਣਾ ਵੀ ਉਹ ਕਿੱਥੋਂ ਆ ਰਿਹਾ, ਕਿਵੇਂ ਇੰਨੀ ਬਲਕ ਕੁਆਂਟੀਟੀ ਦੇ ਵਿੱਚ ਜਿਹੜਾ ਇਹਨਾਂ ਨੂੰ ਉਹ ਇਹ ਮੈਡੀਸਨ ਜਿਹੜੀ ਨਸ਼ੀਲੀਆਂ ਗੋਲੀਆਂ ਦੇ ਰਿਹਾ ਉਹ।
ਜੀ ਸਰ, ਇਹਨਾਂ ਤੇ ਕੋਈ ਪਹਿਲਾਂ ਮੁਕੱਦਮੇ ਦਰਜ ਹੈਗੇ?
ਹਾਂ, ਇਹਨਾਂ ਦੇ ਜਿਹੜੇ ਤਿੰਨ ਬੰਦੇ ਆ, ਇੱਕ ਆਕਾਸ਼ ਉਰਫ ਸੁੱਖਾ ਵਾ, ਇਹਦੇ ਤੇ 452, 324 ਦਾ ਇਹ ਵੀ ਸਿਟੀ 1 ਚ ਮੁਕੱਦਮਾ ਦਰਜ ਹੈ। ਇੱਕ ਹੋਰ ਹੈ ਇੱਕ ਰਾਹੁਲ ਹੈ, ਇਹਦੇ ਖਿਲਾਫ ਵੀ ਮੁਕੱਦਮਾ ਦਰਜ ਹੈ। ਸੋ ਇੱਕ ਦੇ ਖਿਲਾਫ ਗੈਂਬਲਿੰਗ ਦਾ ਵਾ। ਇਹਨਾਂ ਦੇ ਤਿੰਨ ਮੁਕੱਦਮੇ ਇਹਨਾਂ ਦੇ ਖਿਲਾਫ ਜਿਹੜੇ ਦਰਜ ਨੇ।
ਸਰ, ਇਹਨਾਂ ਦੇ ਵਿੱਚ ਵਿਸ਼ੇਸ਼ ਯੋਗਦਾਨ ਕਿਹਨਾਂ ਦਾ ਰਿਹਾ, ਜਿਹੜਾ ਕਿ ਮੇਨ ਜਿਹੜਾ ਹੈ ਇਸ ਕਾਰਵਾਈ ਦੇ ਵਿੱਚ ਜੀ?
ਵੇਖੋ, ਇਹਦੇ 'ਚ ਜੁਆਇੰਟ ਹੀ ਹੁੰਦੇ ਐਫਰਟਸ। ਕਿਤੋਂ ਇਨਪੁਟ ਹੁੰਦੀ ਹੈ, ਉਹਨੂੰ ਜੁਆਇੰਟਲੀ ਡਿਵੈਲਪ ਕਰੀਦਾ। ਡਿਵੈਲਪ ਕਰਨ ਤੋਂ ਬਾਅਦ ਫਿਰ ਉੱਤੇ ਉਹਨੂੰ ਆਪਾਂ ਉਹਨੂੰ ਉੱਤੇ ਐਕਸ਼ਨ ਕਰੀਦਾ। ਫਿਰ ਇਹ ਸਾਰਾ ਜੁਆਇੰਟ ਹੀ ਕ੍ਰੈਡਿਟ ਆ ਸਾਰਿਆਂ ਦਾ ਇਹਦਾ।
ਠੀਕ ਹੈ ਜੀ। ਸਵੇਰਾ ਟੀਵੀ ਲਈ Abohar ਤੋਂ ਧਰਮਿੰਦਰ ਦੀ ਰਿਪੋਰਟ।